ਮੇਲੇ ਚੱਲਿਆ ਟਰੱਕ ਬਿੱਲੋ ਮੇਰਾ ਨੀ, ਨੋਟ ਕਰ ਲੈ ਤਰੀਕ ਬਾਰਾਂ ਤੇਰਾਂ ਨੀ। ਮੇਲੇ ਚੱਲਿਆ ਟਰੱਕ ਬਿੱਲੋ ਮੇਰਾ ਨੀ, ਨੋਟ ਕਰ ਲੈ ਤਰੀਕ ਬਾਰਾਂ ਤੇਰਾਂ ਨੀ। ਹਾਏ ਨਾ ਨਾ ਕਰੀ ਤੂੰ ਬੱਲੀਏ, ਗੁੱਗਾ ਮਾੜੀ ਤੇ ਬਨੂੜ ਮੇਲਾ ਭਰਨਾ ਨੀ ਵੇਖਣਾ ਤਾਂ ਚੱਲ ਚੱਲੀਏ। ਗੁੱਗਾ ਮਾੜੀ ਤੇ ਬਨੂੜ ਮੇਲਾ ਭਰਨਾ ਨੀ ਵੇਖਣਾ ਤਾਂ ਚੱਲ ਚੱਲੀਏ। ਇੱਕ ਇੱਕ ਮੈਂ ਪਗਾ ਦੂੰ ਤੇਰਾ ਬੋਲ ਨੀ, ਮੈਨੂੰ ਦੱਸਦੀ ਦੇ ਝੂਟਣਾ ਚੰਡੋਲ ਨੀ। ਕੱਲਾ ਕੱਲਾ ਮੈਂ ਪਗਾ ਦੂੰ ਤੇਰਾ ਬੋਲ ਨੀ, ਮੈਨੂੰ ਦੱਸਦੀ ਦੇ ਝੂਟਣਾ ਚੰਡੋਲ ਨੀ। ਸੰਗ ਨਾ ਕਰੀ ਤੂੰ ਬੱਲੀਏ, ਗੁੱਗਾ ਮਾੜੀ ਤੇ ਬਨੂੜ ਮੇਲਾ ਭਰਨਾ ਨੀ ਵੇਖਣਾ ਤਾਂ ਚੱਲ ਚੱਲੀਏ। ਗੁੱਗਾ ਮਾੜੀ ਤੇ ਬਨੂੜ ਮੇਲਾ ਭਰਦਾ ਨੀ ਵੇਖਣਾ ਤਾਂ ਚੱਲ ਚੱਲੀਏ। ਤੈਨੂੰ ਗਰਮ ਗਰਮ ਮੈਂ ਜਲੇਬੀਆਂ ਖਵਾਉਂਗਾ, ਕਿੰਜ ਕੁੜਦੇ ਨੇ ਮੱਲ ਮੈਂ ਵਿਖਾਊਂਗਾ। ਤੈਨੂੰ ਗਰਮ ਗਰਮ ਮੈਂ ਜਲੇਬੀਆਂ ਖਵਾਉਂਗਾ, ਕਿੰਜ ਕੁੜਦੇ ਨੇ ਮੱਲ ਮੈਂ ਵਿਖਾਊਂਗਾ। ਤੂੰ ਰਾਮ ਨਾਲ ਬਹਿ ਜੀ ਬੱਲੀਏ, ਗੁੱਗਾ ਮਾੜੀ ਤੇ ਬਨੂੜ ਮੇਲਾ ਭਰਦਾ ਨੀ ਵੇਖਣਾ ਤਾਂ ਚੱਲ ਚੱਲੀਏ। ਗੁੱਗਾ ਮਾੜੀ ਤੇ ਬਨੂੜ ਮੇਲਾ ਭਰਦਾ ਨੀ ਵੇਖਣਾ ਤਾਂ ਚੱਲ ਚੱਲੀਏ। ਕਿਹੜੀ ਗੱਲ ਤੂੰ ਮੱਥੇ ਤੇ ਪਾਈਆਂ ਚੂੜੀਆਂ, ਤੈਨੂੰ ਮੇਲੇ ਤੇ ਦਵਾ ਦਿਆਂ ਮੈਂ ਚੂੜੀਆਂ। ਕਿਹੜੀ ਗੱਲ ਤੇ ਮੱਥੇ ਤੇ ਪਾਈਆਂ ਚੂੜੀਆਂ, ਤੈਨੂੰ ਮੇਲੇ ਤੇ ਦਵਾ ਦਿਆਂ ਮੈਂ ਚੂੜੀਆਂ। ਹੈ ਐਵੇਂ ਨਾ ਤੂੰ ਲੜ ਬੱਲੀਏ, ਗੁੱਗਾ ਮਾੜੀ ਤੇ ਬਨੂੜ ਮੇਲਾ ਭਰਦਾ ਨੀ ਵੇਖਣਾ ਤਾਂ ਚੱਲ ਚੱਲੀਏ। ਗੁੱਗਾ ਮਾੜੀ ਤੇ ਬਨੂੜ ਮੇਲਾ ਭਰਦਾ ਨੀ ਵੇਖਣਾ ਤਾਂ ਚੱਲ ਚੱਲੀਏ। ਬਾਰਾਂ ਤੇਰਾਂ ਤਰੀਕ ਨੂੰ ਲੱਗਣੇ ਆ ਕਲਾਕਾਰ ਨੀ, ਤੈਨੂੰ ਮੂਰੇ ਬੈਠਾ ਮਿਲੂਗਾ ਦੀਦਾਰ ਨੀ। ਬਾਰਾਂ ਤੇਰਾਂ ਤਰੀਕ ਨੂੰ ਲੱਗਣੇ ਆ ਕਲਾਕਾਰ ਨੀ, ਤੈਨੂੰ ਮੂਰੇ ਬੈਠਾ ਮਿਲੂਗਾ ਦੀਦਾਰ ਨੀ। ਤੂੰ ਨਾਲੇ ਜਾ ਕੇ ਬਹਿ ਜੀ ਬੱਲੀਏ, ਗੁੱਗਾ ਮਾੜੀ ਤੇ ਬਨੂੜ ਮੇਲਾ ਭਰਦਾ ਨੀ ਵੇਖਣਾ ਤਾਂ ਚੱਲ ਚੱਲੀਏ। ਗੁੱਗਾ ਮਾੜੀ ਤੇ ਬਨੂੜ ਮੇਲਾ ਭਰਨਾ ਨੀ ਵੇਖਣਾ ਤਾਂ ਚੱਲ ਚੱਲੀਏ। ਗੁੱਗਾ ਮਾੜੀ ਤੇ ਬਨੂੜ ਮੇਲਾ ਭਰਦਾ ਨੀ ਵੇਖਣਾ ਤਾਂ ਚੱਲ ਚੱਲੀਏ।